ਹਾਂਜੀ, ਅੱਜ ਮੈਂ ਤੁਹਾਡੇ ਨਾਲ ਉਹ ਜਿਹੜੀਆਂ ਐਕਸਰਸਾਈਜ਼ ਸ਼ੇਅਰ ਕਰਨ ਲੱਗੀ ਜਿਹੜੀ ਮੈਂ ਡੇਲੀ ਜਿਹੜੀ ਆ ਖੁਦ ਕਰਦੀ ਹਾਂ, ਤੇ ਸੋਚਿਆ ਕਿ ਚਲੋ ਮੈਂ ਅੱਜ ਤੁਹਾਡੇ ਨਾਲ ਵੀ ਇਹ ਗੱਲ ਜਿਹੜੀ ਆ ਸ਼ੇਅਰ ਕਰਦੀ ਹਾਂ। ਤਿੰਨ ਐਕਸਰਸਾਈਜ਼ ਜਿਹੜੀ ਮੈਂ ਡੇਲੀ ਕਰਦੀ ਹਾਂ ਤੇ ਉਹਦੇ ਨਾਲ ਜਿਹੜਾ ਕਿਸੇ ਦਾ ਵੀ ਬੈਲੀ ਫੈਟ ਹੋਵੇਗਾ ਬਿਲਕੁਲ ਜਿਹੜਾ ਘੱਟ ਹੋ ਜਾਵੇਗਾ, ਔਰ ਮੇਰਾ ਖੁਦ ਦਾ ਜਿਹੜਾ 2 ਕਿਲੋ ਜਿਹੜਾ weight ਜਿਹੜਾ ਉਹ ਇਸੇ ਐਕਸਰਸਾਈਜ਼ ਨਾਲ ਜਿਹੜਾ ਘੱਟ ਹੋ ਗਿਆ ਹੈ ਇੱਕ ਮਹੀਨੇ 'ਚ। ਤੇ ਚਲੋ ਹੁਣ ਇਹ ਸਟਾਰਟ ਕਰਦੇ ਆਪਾਂ ਇਹ ਵਾਲੀ ਐਕਸਰਸਾਈਜ਼। ਤੇ ਪਹਿਲਾਂ ਤੁਹਾਨੂੰ ਆਪਣੀ ਲੈਗ ਜਿਹੜੀਆਂ ਖੋਲ ਲੈਣੀਆਂ ਨੇ ਤੇ ਫਿਰ ਹੈਂਡ ਅਪ ਕਰ ਲੈਣੇ ਆ। ਤੇ ਡੇਲੀ ਜਿਹੜੀ ਐਕਸਰਸਾਈਜ਼ ਨੇ ਤੁਸੀਂ 25-25 ਵਾਰ ਜਿਹੜੀਆਂ ਇਹ ਐਕਸਰਸਾਈਜ਼ ਜਿਹੜੀਆਂ ਕਰਨੀਆਂ ਨੇ। ਹਰ ਇੱਕ ਐਕਸਰਸਾਈਜ਼ ਜਿਹੜੀ 25 ਵਾਰ ਕਰਨੀ ਹੈ ਤੇ 4 ਸੈੱਟ ਕਰਨੇ ਆ। 4 ਸੈੱਟ ਨਾਲ ਤੁਹਾਡੀ 100 ਟਾਈਮ ਜਿਹੜੀ ਆ ਐਕਸਰਸਾਈਜ਼ ਜਿਹੜੀ ਹੋ ਜਾਏਗੀ ਤੇ ਇਹਦੇ ਨਾਲ ਤੁਹਾਡਾ ਜਿਹੜਾ ਬੈਲੀ ਫੈਟ ਹੈ ਜਿਹੜਾ ਉਹ ਬਿਲਕੁਲ ਘੱਟ ਹੋ ਜਾਵੇਗਾ, ਤੁਸੀਂ ਬਿਲਕੁਲ ਐਕਟਿਵ ਜਿਹੜੇ ਫੀਲ ਕਰੋਗੇ। ਜੀ ਤੁਹਾਡੇ ਤੋਂ ਮਿੱਠਾ ਖਾਣ ਤੋਂ ਬਿਨਾਂ ਰਹਿ ਨਹੀਂ ਜਾਂਦਾ, ਮਤਲਬ ਕਿ ਚਾਹ ਤੁਹਾਡੇ ਤੋਂ ਪੀਤੀ ਨਹੀਂ ਜਾਂਦੀ ਸਿੰਪਲ, ਹਨਾ, ਮੇਰੇ ਤੋਂ ਵੀ ਨਹੀਂ ਪੀਤੀ ਜਾਂਦੀ। ਬਟ ਮੈਂ ਜਿਹੜੀ ਇਹ ਵਾਲੀ ਬਣਾਈ ਹੈ ਜੀ ਮਠਿਆਈ, ਇਹਦੇ ਵਿੱਚ ਕੋਈ ਵੀ ਜਿਹੜਾ ਆਟਾ ਵਗੈਰਾ ਜਿਹੜਾ ਮੈਂ ਉਹ ਨਹੀਂ ਪਾਇਆ, ਬਿਲਕੁਲ ਇਹ ਹੈਲਦੀ ਹੈ। ਇਹਦੇ ਵਿੱਚ ਨਾ ਤਾਂ ਕੋਈ ਵਿਦਆਊਟ ਜਿਹੜੀ ਸ਼ੂਗਰ ਹੈ, ਖੰਡ ਬਿਲਕੁਲ ਵੀ ਇਹਦੇ ਵਿੱਚ ਨਹੀਂ ਪਾਈ। ਤੇ ਤੁਸੀਂ ਇਹਦੀ ਰੈਸਪੀ ਜੇ ਤੁਸੀਂ ਲੈਣੀ ਹੋਵੇ ਤਾਂ ਮੇਰੇ ਚੈਨਲ ਤੋਂ ਜਾ ਕੇ ਤੁਸੀਂ ਬਣਾ ਕੇ ਤੇ ਖਾ ਸਕਦੇ ਜੀ। ਬਣਨ ਵਿੱਚ ਵੀ ਬਹੁਤ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ। ਸਿੰਪਲ ਤਰੀਕੇ ਨਾਲ ਤੁਸੀਂ ਜਿਹੜੀ ਇਸ ਨੂੰ 10-15 ਮਿੰਟਾਂ ਵਿੱਚ ਜਿਹੜੀ ਹੈ ਇਹ ਬਣਾ ਕੇ ਖਾ ਸਕਦੇ ਜੇ, ਔਰ ਟੇਸਟ ਵੀ ਬਾਕਮਾਲ ਔਰ ਹੈਲਦੀ ਵੀ ਬਹੁਤ ਜ਼ਿਆਦਾ ਜੇ।
ਹਾਂਜੀ, ਤੇ ਅਸੀਂ ਆਏ ਸੀ ਅੱਜ ਜੀ ਤਨਵੀਰ ਦੀ ਭੂਆ ਦੇ ਘਰ, ਤੇ ਉਹਨਾਂ ਦੇ ਘਰ ਛੋਟਾ ਜਿਹਾ ਇੱਕ ਫੰਕਸ਼ਨ ਜਿਹੜਾ ਰੱਖਿਆ ਸੀ ਤੇ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਇਨਵਾਈਟ ਜਿਹੜਾ ਕੀਤਾ ਸੀ ਛੋਟਾ ਜਿਹਾ ਫੰਕਸ਼ਨ ਦੇ ਵਿੱਚ। ਤੇ ਹਾਂਜੀ, ਜੇ ਵੀਡੀਓ ਤੁਹਾਨੂੰ ਮੇਰੀ ਲੱਗੀ ਜੀ ਵਧੀਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਇੱਥੇ ਜਿਹੜਾ ਉਹਨਾਂ ਦਾ ਰਿਸ਼ਤੇਦਾਰਾਂ ਦਾ ਹੋ ਰਿਹਾ ਸੀ ਜੀ ਲੈਣ ਦੇਣ ਜੋ ਕੱਪੜਿਆਂ ਦਾ, ਇਹ ਉਹਨਾਂ ਦੀ ਨੂੰਹ ਹੈ ਜੀ ਤੇ ਬਾਕੀ ਫੈਮਿਲੀ ਮੈਂਬਰ ਵੀ ਇੱਥੇ ਬੈਠੇ ਹੋਏ ਨੇ। ਭੂਆ ਉਹਦੀ ਤਨਵੀਰ ਦੀ ਤੇ ਭੂਆ ਦੀ ਸੱਸ ਤੇ ਹੋਰ ਵੀ, ਇਹ ਤਨਵੀਰ ਦੀ ਦਾਦੀ ਹੈ। ਤੇ ਮੇਰੇ ਕੋਲ ਵੀਡੀਓ ਥੋੜ੍ਹੀ ਜਿਹੀ ਬਣ ਗਈ ਹੈ ਜੀ, ਫੋਨ ਨੂੰ ਤੁਸੀਂ ਆਪਣੇ ਨੂੰ ਕਰ ਲਿਓ ਥੋੜ੍ਹਾ ਜਿਹਾ ਰੋਟੇਟ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹ ਉਹਨਾਂ ਦੀ ਕਿਚਨ ਹੈ ਜੀ, ਬਹੁਤ ਹੀ ਵਧੀਆ ਕਿਚਨ ਹੈ, ਬਟ ਅੱਜ ਥੋੜ੍ਹਾ ਜਿਹਾ ਉਹਨਾਂ ਦੇ ਗੈਸਟ ਆਉਣ ਕਰਕੇ ਥੋੜ੍ਹਾ ਜਿਹਾ ਕਿਚਨ ਜਿਹੜੀ ਇੰਨੀ ਜ਼ਿਆਦਾ ਨੀਟ ਐਂਡ ਕਲੀਨ ਨਹੀਂ ਸੀ। ਤੇ ਇੱਧਰ ਤਨਵੀਰ ਸਿੰਘ ਵੀ ਆ ਗਿਆ, ਵਿੱਚ ਹਾਜ਼ਰ ਹੋ ਗਿਆ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।